ਇੱਕ ਪਾਸੇ ਲੰਘੇ ਕੱਲ bibijagirkaur ਆਪਣਾ ਸਪਸ਼ਟੀਕਰਨ ਸੌਂਪ ਕੇ ਆਏ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਔਰ ਦੂਜੇ ਪਾਸੇ ਜਥੇਦਾਰ ਗਿਆਨੀ ਰਘਬੀਰ ਸਿੰਘ ਲੰਘੇ ਕੱਲ ਉਸ ਸਪਸ਼ਟੀਕਰਨ ਨੂੰ ਰਿਸੀਵ ਕਰਨ ਲਈ ਮੌਜੂਦ ਨਹੀਂ ਸਨ। ਇਹਦਾ ਕਾਰਨ ਇਹ ਹੈ ਕਿਉਂਕਿ ਜਥੇਦਾਰ ਗਿਆਨੀ ਰਘਬੀਰ ਸਿੰਘ ਬਿਮਾਰ ਦੱਸੇ ਜਾ ਰਹੇ ਨੇ, ਉਹ ਫਿਲਹਾਲ ਹਸਪਤਾਲ ਦਾਖਲ ਕਰਵਾਏ ਗਏ ਨੇ, ਇੱਥੋਂ ਤੱਕ ਨੌਬਤ ਆ ਗਈ ਹੈ। ਬਿਲਕੁਲ ਇਹ ਖਬਰ ਸਾਹਮਣੇ ਆ ਰਹੀ ਹੈ ਕਿ ਜਥੇਦਾਰ ਗਿਆਨੀ ਰਘਬੀਰ ਸਿੰਘ ਡੇਂਗੂ ਦੇ ਸ਼ਿਕਾਰ ਹੋ ਗਏ ਨੇ। ਦੱਸਿਆ ਜਾ ਰਿਹਾ ਹੈ ਕਿ ਡੇਂਗੂ ਉਹਨਾਂ ਨੂੰ ਹੋਇਆ ਹੈ, ਡੇਂਗੂ ਦੀ ਬਿਮਾਰੀ ਜਿਹੜੀ ਹੈ ਉਹ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਹੋਈ ਹੈ, ਜਿਸ ਵਿੱਚ ਉਹ ਖਾਸੇ ਦਿਨਾਂ ਤੋਂ ਬਿਮਾਰ ਚੱਲ ਰਹੇ ਸੀ, ਪਰ ਲੰਘੇ ਕੱਲ ਉਹਨਾਂ ਨੂੰ ਗੁਰੂ ਰਾਮਦਾਸ ਹਸਪਤਾਲ ਕਾਲਜ ਜਿਹੜਾ ਬੱਲਾਂ ਦੇ ਵਿੱਚ ਹੈ ਉੱਥੇ ਦਾਖਲ ਕਰਵਾਇਆ ਗਿਆ। ਉੱਥੇ ਜਾ ਕੇ ਕਾਲਜ ਮੁਖੀ ਡਾਕਟਰ ਏਪੀ ਸਿੰਘ ਦੇ ਵੱਲੋਂ ਕੁਝ ਜਾਣਕਾਰੀਆਂ ਵਿਸਥਾਰਪੂਰਵਕ ਦੱਸੀਆਂ ਗਈਆਂ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਜਥੇਦਾਰ ਗਿਆਨੀ ਰਘਬੀਰ ਸਿੰਘ ਦੀ ਹਾਲਤ ਜਿਹੜੀ ਆ ਉਹ ਇਸ ਵੇਲੇ ਜ਼ਰੂਰ ਸਟੇਬਲ ਹੈ, ਪਰ ਉਹਨਾਂ ਨੇ ਇਸ ਗੱਲ ਦੀ ਪੁਸ਼ਟੀ ਜ਼ਰੂਰ ਕੀਤੀ ਹੈ ਕਿ ਜਥੇਦਾਰ ਗਿਆਨੀ ਰਘਬੀਰ ਸਿੰਘ ਐਡਮਿਟ ਹੋਏ ਨੇ, ਉਹ ਡੇਂਗੂ ਦੇ ਸ਼ਿਕਾਰ ਹੋ ਗਏ ਔਰ ਕਾਫੀ ਦੇਰ ਤੋਂ ਬਿਮਾਰ ਜਿਹੜੇ ਨੇ ਉਹ ਚੱਲ ਰਹੇ ਸੀ। ਕਾਫੀ ਦੇਰ ਤੋਂ ਕਿਹਾ ਜਾ ਰਿਹਾ ਹੈ ਕਿ ਬੁਖਾਰ ਹੋ ਰਿਹਾ ਸੀ ਉਹਨਾਂ ਨੂੰ, ਫੀਵਰ ਹੋ ਰਿਹਾ ਸੀ ਔਰ ਉਸ ਦੇ ਚੱਲਦੇ ਦਵਾਈਆਂ ਵੀ ਲੈ ਰਹੇ ਸੀ, ਪਰ ਇਸ ਦੇ ਬਾਵਜੂਦ ਔਰ ਲੰਘੇ ਕੱਲ੍ਹ ਖਬਰ ਸਾਹਮਣੇ ਆਈ ਕਿ ਸ੍ਰੀ ਗੁਰੂ ਰਾਮਦਾਸ ਮੈਡੀਕਲ ਹਸਪੀਟਲ ਔਰ ਕਾਲਜ ਜਿਹੜਾ ਉੱਥੇ ਉਹਨਾਂ ਨੂੰ ਦਾਖਲ ਕਰਵਾਇਆ ਗਿਆ। ਖੈਰ, ਇਸ ਦੇ ਨਾਲ ਨਾਲ ਇਹ ਵੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਲੰਘੇ ਕੱਲ bibijagirkaur ਵੀ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਨਤਮਸਤਕ ਹੁੰਦੇ ਨੇ। ਉੱਥੇ ਜਾ ਕੇ ਆਪਣਾ ਸਪਸ਼ਟੀਕਰਨ bibijagirkaur ਸੌਂਪਦੇ ਨੇ। ਆਪਣਾ ਸਪਸ਼ਟੀਕਰਨ ਸੌਂਪਣ ਤੋਂ ਬਾਅਦ bibijagirkaur ਮੀਡੀਆ ਦੇ ਨਾਲ ਵੀ ਗੱਲਬਾਤ ਕਰਦੇ ਨੇ ਔਰ ਉਹ ਕਹਿੰਦੇ ਨੇ ਕਿ ਜਿਹੜੇ ਮਾਮਲੇ ਇਸ ਦੇ ਵਿੱਚ ਵਿਚਾਰੇ ਜਾ ਰਹੇ ਨੇ ਉਹ ਮਾਮਲੇ ਆਲਰੇਡੀ ਅਦਾਲਤਾਂ ਦੇ ਸਮਿੱਖ ਰਹਿ ਚੁੱਕੇ ਨੇ ਔਰ ਅਦਾਲਤਾਂ ਦੇ ਵੱਲੋਂ bibijagirkaur ਨੂੰ ਇਹਨਾਂ ਮਸਲਿਆਂ ਤੋਂ ਮੁਕਤ ਕਰ ਦਿੱਤਾ ਗਿਆ ਸੀ। ਹਾਈ ਕੋਰਟ ਦੇ ਵੱਲੋਂ bibijagirkaur ਨੂੰ ਇਸ ਮਾਮਲੇ ਤੋਂ ਰਹਿਤ ਕਰ ਦਿੱਤਾ ਗਿਆ ਸੀ, ਜਿਹਦੇ ਵਿੱਚ ਉਹਨਾਂ ਦੀ ਧੀ ਦੀ ਮੌਤ ਦਾ ਮਾਮਲਾ ਸਾਹਮਣੇ ਆਇਆ ਸੀ। ਉਸੇ ਮਾਮਲੇ ਨੂੰ ਲੈ ਕੇ ਹੁਣ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੋਏ bibijagirkaur, ਉਸ ਵੇਲੇ ਵੀ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ bibijagirkaur ਨੇ ਸਾਫ਼ ਕਰ ਦਿੱਤਾ ਕਿ ਜਿਹੜੇ ਇਲਜ਼ਾਮ ਹੁਣ ਦੁਬਾਰਾ ਉਹਨਾਂ ਤੇ ਲਾਏ ਜਾ ਰਹੇ ਆ ਇਹ ਬੇਬੁਨਿਆਦ ਨੇ, ਆਲਰੇਡੀ ਇਹ ਅਦਾਲਤਾਂ ਦੇ ਵਿੱਚੋਂ ਹੋ ਕੇ ਲੰਘ ਚੁੱਕੇ ਨੇ ਔਰ ਇਹ ਖਤਮ ਹੋ ਚੁੱਕੇ ਨੇ। ਰੋਮ ਭੰਗ ਕਰਨ ਦੀ ਗੱਲ ਸੀ, ਰੋਮ ਭੰਗ ਕਰਨ ਨੂੰ ਲੈ ਕੇ bibijagirkaur ਨੇ ਸਾਫ਼ ਕਰ ਦਿੱਤਾ ਕਿ ਉਹ ਆਪਣੇ ਰੋਮ ਬਿਲਕੁਲ ਵੀ ਭੰਗ ਨਹੀਂ ਕਰਦੇ। ਖੈਰ, ਇਸ ਮਾਮਲੇ ਨੂੰ ਲੈ ਕੇ ਵੱਖ-ਵੱਖ ਕਿਸਮ ਦੇ ਬਿਆਨ ਨੇ ਲੋਕਾਂ ਦੇ, ਵੱਖ-ਵੱਖ ਕਿਸਮ ਦੀਆਂ ਟਿੱਪਣੀਆਂ ਲੋਕ ਕਰ ਰਹੇ ਨੇ। ਗੁਰਚਰਨ ਸਿੰਘ ਗਰੇਵਾਲ ਜਿਹੜੇ ਨੇ, ਜਿਵੇਂ ਉਹਨਾਂ ਨੇ ਆਪਣਾ ਪੱਲਾ ਝਾੜਿਆ ਇਹ ਕਹਿ ਕੇ ਕਿ ਮੈਂ ਬਿਲਕੁਲ ਵੀ ਇਸ 'ਚ ਨਹੀਂ ਪੈਣਾ ਚਾਹੁੰਦਾ ਕਿ bibijagirkaur ਦਾ ਭਵਿੱਖ ਕੀ ਹੈ ਇਸ ਮਾਮਲੇ ਨੂੰ ਲੈ ਕੇ, ਅਕਾਲ ਤਖਤ ਵੱਲੋਂ ਜਾਰੀ ਨੋਟਿਸ ਨੂੰ ਲੈ ਕੇ, ਉਵੇਂ ਹੀ ਇੱਥੇ ਇਸ ਮਾਮਲੇ ਨੂੰ ਖੁੱਲੀ ਡਿਸਕਸ਼ਨ ਵਾਸਤੇ ਛੱਡ ਦੇਣਾ ਚਾਹੀਦਾ ਕਿ ਲੋਕ ਕੀ ਸੋਚਦੇ ਨੇ। ਹਾਲਾਂਕਿ bibijagirkaur ਜਿਹੜੇ ਨੇ ਉਹਨਾਂ ਨੇ ਆਪਣਾ ਪੱਖ ਜਿਹੜਾ ਉਹ ਜ਼ਰੂਰ ਲੋਕਾਂ ਦੇ ਸਾਹਮਣੇ ਕਲੀਅਰ ਕਰ ਦਿੱਤਾ। bibijagirkaur ਜਿਹੜੇ ਸਮਰਥਕ ਨੇ ਉਹ ਵੀ ਸੋਸ਼ਲ ਮੀਡੀਆ ਦਾ ਰੁਖ ਕਰਦੇ ਹੋਏ bibijagirkaur ਦੀ ਹਮਾਇਤ ਜ਼ਰੂਰ ਇਸ ਉੱਤੇ ਕਰਦੇ ਨਜ਼ਰ ਆ ਰਹੇ ਨੇ, ਪਰ ਇਸ ਦੇ ਬਾਵਜੂਦ ਲੰਘੇ ਕੱਲ bibijagirkaur ਪੇਸ਼ ਹੋਏ ਔਰ ਪੇਸ਼ ਹੋਣ ਸਾਰ ਉਹਨਾਂ ਨੇ ਆਪਣਾ ਸਪਸ਼ਟੀਕਰਨ ਉੱਥੇ ਜਾਰੀ ਕਰ ਦਿੱਤਾ। ਇੱਥੇ ਹੈਰਾਨੀ ਦੀ ਗੱਲ ਇਹ ਵੀ ਦੱਸੀ ਉਹਨਾਂ ਨੇ ਕਿ ਜਿਹੜਾ ਨੋਟਿਸ ਜਾਰੀ ਹੋਇਆ ਸੀ ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਸਾਈਨ ਹੇਤੂ ਨਹੀਂ ਹੋਇਆ ਸੀ, ਉਹ ਸਗੋਂ ਜਥੇਦਾਰ ਗਿਆਨੀ ਰਘਬੀਰ ਸਿੰਘ ਦੇ ਪੀਏ ਦੇ ਵੱਲੋਂ ਦਸਤਖਤ ਕੀਤਾ ਗਿਆ ਸੀ, ਉਹਨਾਂ ਦੇ ਵੱਲੋਂ ਪੈਨ ਡਾਊਨ ਕੀਤਾ ਗਿਆ ਸੀ। ਇਹ ਸਟੇਟਮੈਂਟ ਹੁਣ ਸਾਹਮਣੇ ਆ ਰਹੀ ਹੈ ਲਗਾਤਾਰ ਹੌਲੀ ਹੌਲੀ। ਔਰ ਇਸ ਮਾਮਲੇ ਨੂੰ ਲੈ ਕੇ ਇਹ ਵੀ ਵਿਚਾਰਿਆ ਜਾ ਰਿਹਾ ਕਿ ਕੀ ਇਦਾਂ ਅੱਜ ਤੱਕ ਕਦੀ ਹੋਇਆ, ਜੇ ਕਦੀ ਕੋਈ ਨੋਟਿਸ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕਿਸੇ ਨੂੰ ਭੇਜਿਆ ਤਾਂ ਕੀ ਉਹ ਆਪਣੇ ਬਿਹਾਫ ਤੇ ਭੇਜਿਆ, ਯਾਨੀ ਕਿ ਜਥੇਦਾਰ ਦੇ ਅਹੁਦੇ ਤੇ ਭੇਜਿਆ, ਜਾਂ ਫਿਰ ਜਥੇਦਾਰ ਦੇ ਪੀਏ ਦੇ ਅਹੁਦੇ ਤੇ ਭੇਜਿਆ ਗਿਆ? ਸਵਾਲ ਤਾਂ ਬਣਨਾ ਲਾਜ਼ਮੀ ਵੀ ਹੈ। ਖੈਰ, ਇਸ ਪੂਰੇ ਮਾਮਲੇ ਨੂੰ ਲੈ ਕੇ ਆਉਂਦਾ ਸਮਾਂ ਕੀ ਲੈ ਕੇ ਆਵੇਗਾ? ਦੂਜੀ ਗੱਲ, ਜਥੇਦਾਰ ਗਿਆਨੀ ਰਘਬੀਰ ਸਿੰਘ ਵਾਪਸ ਕਦੋਂ ਆਪਣਾ ਅਹੁਦਾ ਸਾਂਭਣਗੇ, ਇਹ ਵੇਖਣ ਵਾਲੀ ਗੱਲ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ oneindiapunjabi ਤੇ।